2.5 ਇੰਚ ਦੀ ਸਰਿੰਜ ਖੂੰਜੇ ਲਾ ਗਈ, ਜੋ ਨਾ ਤੀਰਾਂ ਤਲਵਾਰਾਂ ਤੋਂ ਹਰੇ। ਸ਼ਰਮ ਆਉਂਦੀ ਅੱਜ ਅਖਬਾਰ ਦੀ ਉਹ ਖਬਰ ਪੜ੍ਹ ਕੇ, ਜਦੋਂ ਪੜ੍ਹਦੇ ਆ ਕਿ 20 ਸਾਲਾਂ ਦਾ, 22 ਸਾਲਾਂ ਦਾ ਲਟੈਨ ਵਰਗਾ ਮੁੰਡਾ ਤੇ ਨਹਿਰ ਤੇ ਸੂਈ ਵੀ ਨਹੀਂ ਕੱਢੀ ਗਈ ਪਤੰਦਰ ਤੋਂ।
ਤੁਸੀਂ ਕਿਤੇ ਵੀ ਪੁਲਿਸ ਦੀ ਸਪੋਰਟ ਮੰਗੋਗੇ, ਤੁਹਾਨੂੰ ਮਿਲੂਗੀ, ਇਹ ਮੇਰਾ ਵਾਅਦਾ ਤੁਹਾਡੇ ਨਾਲ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਠੱਲ੍ਹ ਪਾਉਣ ਲਈ ਮੋਹਾਲੀ ਜ਼ਿਲ੍ਹਾ ਦੇ ਪੁਲਿਸ ਦੇ ਉੱਦਮ ਸਦਕਾ ਨਸ਼ਿਆਂ ਵਿਰੁੱਧ ਜਾਗਰੂਕਤਾ ਪ੍ਰੋਗਰਾਮ ਮੋਹਾਲੀ ਦੇ ਸੈਕਟਰ 78 ਸਪੋਰਟਸ ਕੰਪਲੈਕਸ ਵਿਖੇ ਕਰਵਾਏ ਪ੍ਰੋਗਰਾਮ ਵਿੱਚ ਨਾਮਵਰ ਹਸਤੀਆਂ ਨੇ ਹਿੱਸਾ ਲਿਆ। ਇਸ ਮੌਕੇ ਸੁਨੰਦਾ ਸ਼ਰਮਾ, ਕਰਤਾਰ ਚੀਮਾ ਖਾਸ ਤੌਰ ਉੱਤੇ ਪਹੁੰਚੇ ਤੇ ਗਾਇਕ ਅਨਵਰ ਗਰੇਵਾਲ ਅਤੇ ਗੁਰਨਾਮ ਭੁੱਲਰ ਨੇ ਆਪਣੇ ਗੀਤਾਂ ਨਾਲ ਰੰਗ ਵੀ ਬੰਨ੍ਹਿਆ। ਦੇਖੋ ਇਸ ਮੌਕੇ ਅਧਿਕਾਰੀਆਂ ਤੇ ਡੇਰਾਬੱਸੀ ਦੇ ਵਿਧਾਇਕ ਵੱਲੋਂ ਕੀ ਕਿਹਾ ਗਿਆ। ਮੋਹਾਲੀ ਤੋਂ ਗੁਰਦੀਪ ਬੈਨੀਪਾਲ ਦੀ ਰਿਪੋਰਟ।
ਕਰਾਂਗੇ ਅੱਜ ਦੇ ਸਾਡੇ female celebrity, the female star who is here with us.
ਅੱਜ ਦਾ ਜਿਹੜਾ ਇਵੈਂਟ ਕਰਵਾਇਆ ਜਾ ਰਿਹਾ, ਇਹਦਾ ਮੁੱਖ ਉਦੇਸ਼?
So I would like to call Sunanda Sharma and she's gonna take the mic now.
ਮਾਨਯੋਗ CM ਸਾਹਿਬ ਤੇ ਮਾਨਯੋਗ DGP Sahib ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਿਆਂ ਖਿਲਾਫ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਛੇੜੀ ਗਈ ਹੈ, ਉਹਦੇ ਵਿੱਚ ਪੁਲਿਸ ਜਿਹੜੀ ਰਿਕਵਰੀ ਵੀ ਕਰਦੀ ਹੈ, enforcement ਵੀ ਕਰਦੀ ਹੈ, ਪਰ ਇਹ ਇੱਕ ਉਪਰਾਲਾ ਪੰਜਾਬ ਪੁਲਿਸ ਵੱਲੋਂ, Mohali police ਵੱਲੋਂ drugs ਦੇ ਅਗੇਂਸਟ ਅਵੇਅਰਨੈਸ ਦਾ ਹੈ, ਜਿਹਦੇ ਤਹਿਤ ਅੱਜ ਇੱਕ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਗਿਆ, ਜਿਹਦੇ ਵਿੱਚ
ਹਾਂਜੀ, ਸਾਰੇ ਜਣੇ ਰੈਡੀ ਹੋ? So here we have the very talented, the very beautiful singer, poetess, one and only Sunanda Sharma.
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਾਨੂੰ ਕਾਫੀ ਜਿਹੜੇ ਸਾਡੇ ਸੈਲੀਬ੍ਰਿਟੀਜ਼ ਨੇ, ਉਹਨਾਂ ਨੇ ਵੀ ਸਾਡਾ ਸਾਥ ਦਿੱਤਾ, ਸਾਡੇ ਸਿਵਲ ਪ੍ਰਸ਼ਾਸਨ ਨੇ, ਸਾਡੇ ਹੈਲਥ ਡਿਪਾਰਟਮੈਂਟ ਤੋਂ ਉਹਨਾਂ ਨੇ ਸਾਡਾ ਸਾਥ ਦਿੱਤਾ ਤੇ ਪੋਲੀਟੀਕਲ ਰਿਪਰੈਜ਼ੈਂਟੇਟਿਵਸ ਵੀ ਸਾਡੇ ਨਾਲ ਆਏ।
ਠੀਕ ਠਾਕ ਹੋ ਸਾਰੇ? ਹਾਂਜੀ, ਸੋ ਮੈਨੂੰ ਲੱਗਦਾ ਜਿੰਨਾ ਜੋਸ਼ ਹੈ ਸਾਡੇ ਯੂਥ 'ਚ, ਮੈਨੂੰ ਪੂਰਾ ਵਿਸ਼ਵਾਸ ਹੈ ਸਾਡੇ ਬੱਚੇ ਆਲਰੇਡੀ ਬੜੇ ਸਿਆਣੇ ਨੇ ਔਰ ਡਰੱਗਸ ਵਾਲੇ ਪਾਸੇ ਨਾ ਆਪ ਜਾਣਗੇ ਨਾ ਕਿਸੇ ਨੂੰ ਜਾਣ ਦੇਣਗੇ, ਹੈ ਨਾ?
ਤਾਂ ਰਲ ਮਿਲ ਕੇ ਅਸੀਂ ਸਾਰੇ ਜਿਹੜੇ ਨਸ਼ਿਆਂ ਦੇ ਖਿਲਾਫ ਅਵੇਅਰਨੈਸ ਕੈਂਪੇਨ ਤੇ ਮੈਸੇਜ ਦੇ ਰਹੇ ਹਾਂ। ਤੇ ਇਸ ਦੇ ਨਾਲ ਨਾਲ ਜਿਹੜੇ ਇਸ ਪ੍ਰੋਗਰਾਮ ਦੇ ਵਿੱਚ ਕਰੀਬ 1000 ਤੋਂ ਉੱਪਰ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਜਿਹੜੇ ਕਿ ਕਲਾਸ 8, 9, 10th, 11th, 12th ਤੋਂ ਨੇ, ਤਾਂ ਉਹਨਾਂ ਨੇ ਪਾਰਟਿਸਿਪੇਟ ਕੀਤਾ ਹੈ।
ਪ੍ਰੋਮਿਸ ਮੀ ਗਾਇਜ਼, ਏਦਾਂ ਹੱਥ ਉੱਪਰ ਕਰਕੇ ਸੇ ਨੋ ਟੂ ਡਰੱਗਸ। ਔਰ ਮੈਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਜਿਨ੍ਹਾਂ ਨੇ ਇੰਨਾ ਸੋਹਣਾ ਉਪਰਾਲਾ ਕੀਤਾ। ਔਰ ਬਿਲਕੁਲ ਸਹੀ ਗੱਲ ਕਹਿ ਕੇ ਗਏ ਸੀ ਕਰਤਾਰ ਹੁਣੇ ਕਿ ਸਾਰੇ ਲੋਕ, ਸਾਰੇ ਬੱਚੇ ਅਸੀਂ Instagram, Facebook, ਸੋਸ਼ਲ ਮੀਡੀਆ ਅਸੀਂ ਯੂਜ਼ ਕਰਦੇ ਹਾਂ ਤੇ ਇਹਦਾ ਅਸੀਂ ਸਹੀ ਉਪਯੋਗ ਵੀ ਕਰ ਸਕਦੇ ਹਾਂ।
ਮੈਂ ਉਮੀਦ ਕਰਦਾ ਕਿ ਬੱਚੇ ਬਹੁਤ ਵਧੀਆ ਮੈਸੇਜ ਜਿਹੜਾ ਹੈਗਾ ਡਰੱਗਸ ਦੇ ਅਗੇਂਸਟ ਲੈ ਕੇ ਗਏ ਹੋਣਗੇ ਤੇ ਇਸੇ message ਨੂੰ ਉਹ ਪੂਰੇ ਪੰਜਾਬ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਫੈਲਾਉਣਗੇ, ਤਾਂ ਕਿ ਜਿਹੜਾ ਸਾਡਾ ਮੈਸੇਜ ਹੈ ਕਿ Punjab says no to drugs, ਤਾਂ ਉਹ ਵੱਧ ਤੋਂ ਵੱਧ ਜਿਹੜਾ ਹੈਗਾ ਉਹ ਫੈਲ ਸਕੇ ਤੇ ਵੱਧ ਤੋਂ ਵੱਧ ਲੋਕੀ ਇਹਦੇ ਬਾਰੇ Aware ਹੋ ਸਕਣ।
ਸਾਰੇ ਜਣੇ ਆਪੋ ਆਪਣੀਆਂ stories ਤੇ ਜਾ ਕੇ ਅੱਜ ਟੈਗ ਜ਼ਰੂਰ ਕਰੋ #FitPunjab and #PunjabAgainstDrugs। ਇਹ ਬਹੁਤ ਬਹੁਤ ਜ਼ਰੂਰੀ ਹੈ। ਇਹ ਪੜ੍ਹ ਦਿੰਦੀ ਹਾਂ ਜੋ ਕਿ ਬਹੁਤ ਬਹੁਤ ਫੇਮਸ ਹੋਈ ਹੈ ਤੇ ਸਾਰਿਆਂ ਨੇ ਬਹੁਤ ਪਿਆਰ ਵੀ ਦਿੱਤਾ।
ਦੇਖੋ, ਅੱਜ ਦਾ ਮੁੱਖ ਉਦੇਸ਼ ਸੀਗਾ ਕਿ ਸਾਡਾ ਜਿਹੜਾ ਅਵੇਅਰਨੈਸ ਕੈਂਪੇਨ ਵਾਸਤੇ ਔਰ ਇਹਦੇ ਵਿੱਚ ਅਸੀਂ ਸਟੂਡੈਂਟਸ ਨੂੰ ਬੁਲਾਇਆ ਸੀਗਾ ਔਰ ਇੱਥੇ ਇਲਾਕੇ ਦੇ ਜਿਹੜੇ ਵਿਧਾਇਕ ਸਾਹਿਬ ਔਰ ਹੋਰ ਜਿਹੜੇ ਮੈਂਬਰ ਸੀਗੇ ਆਏ, ਔਰ ਇੱਥੇ ਇਹੀ ਦੱਸਣ ਵਾਲੀ ਗੱਲ ਸੀਗੀ ਕਿ ਨਸ਼ਿਆਂ ਤੋਂ ਅਸੀਂ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਨਾ ਔਰ ਸੁਸਾਇਟੀ ਦੇ ਸਹਿਯੋਗ ਨਾਲ ਕਰਨਾ ਔਰ ਅਸੀਂ ਨਸ਼ੇ ਨੂੰ ਜੜ੍ਹੋਂ ਖਤਮ ਕਰਨਾ।
ਕਹਿੰਦੇ ਕਿ ਪਹਿਲੀ ਗੱਲ ਹੈ ਸਾਰੀ ਗਲਤੀ ਮੇਰੀ ਨਹੀਂ, ਪਹਿਲੀ ਗੱਲ ਹੈ ਕਿ ਸਾਰੀ ਗਲਤੀ ਮੇਰੀ ਨਹੀਂ। ਅੱਛਾ ਚੱਲ ਜੇ ਹੈ ਵੀ ਹੈ ਤੇ ਕੀ ਮੈਂ ਤੇਰੀ ਨਹੀਂ? ਉਹ ਕਹਿੰਦਾ ਏ ਪਿਆਰ ਤੇ ਜੰਗ ਵਿੱਚ ਜਾਇਜ਼ ਸਭ। ਉਹ ਕਹਿੰਦਾ ਏ ਕਿ ਪਿਆਰ ਤੇ ਜੰਗ ਵਿੱਚ ਜਾਇਜ਼ ਸਭ, ਮੈਂ ਕਹਿੰਦੀ ਹਾਂ ਤੇਰਾ ਬੇਰੀ ਨਹੀਂ।
ਔਰ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਪੂਰੀ ਚੁਣੌਤੀ ਹੈ ਕਿ ਅਸੀਂ ਨਾ ਕੇਵਲ ਉਹਨਾਂ ਨੂੰ ਫੜ ਕੇ ਅੰਦਰ ਕਰਾਂਗੇ, ਬਲਕਿ ਉਹਨਾਂ ਨੇ ਜਿਹੜੀਆਂ ਨਸ਼ਾ ਵੇਚ-ਵੇਚ ਕੇ ਜੋ ਪ੍ਰਾਪਰਟੀਆਂ ਬਣਾਈਆਂ ਨੇ, ਚਾਹੇ ਉਹ ਚੱਲ ਹੈ ਜਾਂ ਚੱਲ ਹੈ, ਉਹ ਬਿਲਕੁਲ ਸੀਜ਼ ਕਰਕੇ ਅਸੀਂ ਦੇਵਾਂਗੇ।
ਮੇਰੀ ਮੰਨ ਤੇ ਆਪੋ ਆਪਣੇ ਰਾਹ ਪਈਏ, ਮੇਰੀ ਮੰਨ ਤੇ ਆਪੋ ਆਪਣੇ ਰਾਹ ਪਈਏ। ਵੇ ਕੀ ਕਹਿਣਾ ਜਿੰਨੀ ਹੋਈ ਬਥੇਰੀ ਨਹੀਂ। Thank you very very much. ਮੈਂ ਤੁਹਾਡੇ ਸਾਰੇ ਲਈ ਇੱਕ ਛੋਟੀ ਜਿਹੀ ਪਰਫਾਰਮੈਂਸ ਕਰਨਾ ਚਾਹੁੰਦੀ ਹਾਂ।
ਆਲਰੇਡੀ ਅਸੀਂ ਪੰਜਾਬ ਦੇ ਇੱਕ ਸਾਲ ਦੇ ਵਿੱਚ 100 ਕਰੋੜ ਤੋਂ ਵੱਧ ਜਿਹੜਾ ਇਹ ਪ੍ਰਾਪਰਟੀਆਂ ਸੀਜ਼ ਕੀਤੀਆਂ ਨੇ ਔਰ ਆਉਣ ਵਾਲੇ ਟਾਈਮ ਇੱਥੇ ਬਿਲਕੁਲ ਪਬਲਿਕ ਦੇ ਹੁੰਗਾਰੇ ਨਾਲ, ਪਬਲਿਕ ਦੀ ਸਪੋਰਟ ਦੇ ਨਾਲ ਅਸੀਂ ਨਸ਼ੇ ਨੂੰ ਬਿਲਕੁਲ ਖਤਮ, ਜੜ੍ਹੋਂ ਖਤਮ ਕਰਾਂਗੇ ਔਰ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ, ਜੋ ਸੀਐਮ ਸਾਹਿਬ ਦਾ ਸੁਪਨਾ, ਉਹਨੂੰ ਪੂਰਾ ਦੁਬਾਰਾ ਰੰਗਲੇ ਪੰਜਾਬ ਵਾਲੇ ਪਾਸੇ ਲੈ ਕੇ ਜਾਵਾਂਗੇ।
ਮੇਰੀ ਮੰਮੀ ਨੂੰ ਪਸੰਦ ਨਹੀਂ, ਉਦੋਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਗਾਣੇ ਨੂੰ। ਅੱਛਾ, ਨਾਲ ਗਾਓਗੇ ਸਾਰੇ ਜਾਣੇ? ਮੈਂ ਗਾਵਾਂ ਫਿਰ ਨਾਲ ਨਾਲ ਮੇਰੇ ਗਾਓਗੇ? ਹੋਵੇ ਜੇ ਪਤਾ ਲੱਗਾ ਮੇਰੇ ਡੈਡ ਨੂੰ, ਹੋਵੇ ਜੇ ਪਤਾ ਲੱਗਾ ਮੇਰੇ ਡੈਡ ਨਾਈ ਮੰਨ ਵੇ, ਮੇਰੀ ਮੰਮੀ ਨੂੰ ਪਸੰਦ ਨਹੀਂ ਤੂੰ, ਮੈਂ ਤੇਰਾ ਗੋਰਾ
Thank you very much. Sir, ਅੱਜ ਦਾ ਜਿਹੜਾ ਮੇਨ ਇਵੈਂਟ ਕਰਵਾਇਆ ਜਾ ਰਿਹਾ, ਉਹਦਾ ਮੁੱਖ ਉਦੇਸ਼ ਕੀ ਹੈ ਤੇ ਕਿੰਨਾ
ਦੇਖੋ, ਅੱਜ ਜਿਹੜਾ ਪੰਜਾਬ ਪੁਲਿਸ ਵੱਲੋਂ ਜਿਹੜਾ ਉਪਰਾਲਾ ਇਹ ਕੀਤਾ ਗਿਆ, ਮੇਰੇ ਵੱਡੇ ਭਰਾ ਜਸਕਰਨ ਸਿੰਘ ਜੀ ਹੋਰਾਂ ਵੱਲੋਂ ਤੇ ਐਸਐਸਪੀ ਸਾਹਿਬ ਵੱਲੋਂ ਤੇ ਸਾਰੀ ਟੀਮ ਵੱਲੋਂ ਬਹੁਤ ਵਧੀਆ ਉਪਰਾਲਾ ਹੈ।
ਮੂੰਹ ਨਾ ਦੱਸਾਂ ਤੈਨੂੰ, ਤਾਂ ਵੀ ਤੈਨੂੰ ਪਿਆਰ ਕਰਦੀ ਚੰਨ ਵੇ, ਮੈਂ ਤਾਂ ਵੀ ਤੈਨੂੰ ਪਿਆਰ ਕਰਦੀ ਚੰਨ ਵੇ। ਹੋ ਤੇਰੇ ਨਾਲ ਖੜੀਆਂ ਮੈਂ ਜਦੋਂ ਤੱਕ ਮਰਦੀ ਨੀ, ਦੁਨੀਆ ਦੀ ਪਰਵਾਹ ਕੀ ਕਿਸੇ ਤੋਂ ਮੈਂ ਡਰਦੀ ਨੀ।
ਸਾਰੇ ਪੰਜਾਬ 'ਚ ਇੱਕ ਅੱਛਾ ਸੁਨੇਹਾ ਪੰਜਾਬ ਪੁਲਿਸ ਨੇ ਦਿੱਤਾ ਕਿ ਨਸ਼ੇ ਛਡਾਉਣ ਵਾਸਤੇ ਪੰਜਾਬ ਪੁਲਿਸ ਦਾ ਬੜਾ ਅਹਿਮ ਰੋਲ ਹੈ।
ਇਹ ਵੈਸੇ ਲਿਰਿਸਿਸਟ ਨੇ ਲਾਈਨ ਲਿਖੀ ਹੈ, ਮੈਂ ਬਹੁਤ ਡਰਦੀ ਹਾਂ
ਆਹ ਸਟੇਜ ਦੇ ਉੱਪਰੋਂ ਜਿੰਨੀਆਂ ਗੱਲਾਂ ਸਾਰੀਆਂ ਕੀਤੀਆਂ ਗਈਆਂ ਔਰ ਨੌਜਵਾਨ ਬੱਚਿਆਂ ਨੇ, ਸਕੂਲ ਵਾਲੇ ਬੱਚਿਆਂ ਨੇ, ਜਿੰਨੇ ਨਾਲ ਸਾਡੇ ਕਲਾਕਾਰ, ਸਿੰਗਰ ਜਾਂ ਰਾਜਨੀਤੀ ਕਰਨ ਵਾਲੇ ਲੋਕ ਅਸੀਂ ਪਾਰਟੀਆਂ 'ਚੋਂ ਆਏ ਸੀਗੇ, ਤੇ ਸਭ ਤੋਂ ਵੱਧ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਇਸ ਤੋਂ ਵੱਡਾ ਉਪਰਾਲਾ ਹੋਰ ਪੰਜਾਬ ਪੁਲਿਸ ਨਹੀਂ ਸੀ ਕਰ ਸਕਦੀ।
ਬਟ ਸਾਰਿਆਂ ਦਾ ਸਾਥ ਹੁੰਦਾ ਤੇ ਸਾਰੀ ਚੀਜ਼ ਬੜੀ ਈਜ਼ੀਲੀ ਨਿਕਲ ਜਾਂਦੀ ਹੈ। ਅੱਛਾ, ਸਾਰੇ ਇੱਧਰ ਵੀ ਮੇਰੇ ਨਾਲ ਗਾਉਂਦੇ ਹਾਂ। ਤੇਰੇ ਨਾਲ ਖੜੀ ਆਂ ਮੈਂ ਜਦੋਂ ਤੱਕ ਮਰਦੀ ਨੀ, ਦੁਨੀਆ ਦੀ ਪਰਵਾਹ ਕੀ ਕਿਸੇ ਤੋਂ ਮੈਂ ਡਰਦੀ ਨੀ।
ਮੈਂ ਅੱਜ ਇਸ ਪੰਜਾਬ ਪੁਲਿਸ ਦੇ ਸਾਰੇ ਸੀਨੀਅਰਸ ਨੂੰ, ਐਸਐਸਪੀ ਤੇ ਡੀਆਈਜੀ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ ਔਰ ਪੰਜਾਬ ਦੇ ਨਿਵਾਸੀਆਂ ਨੂੰ ਔਰ ਪੰਜਾਬ ਪੁਲਿਸ ਦੇ ਬਾਕੀ ਜ਼ਿਲ੍ਹਿਆਂ 'ਚ ਵੀ ਪੰਜਾਬ ਪੁਲਿਸ ਦੇ ਜਿਹੜੇ ਐਸਐਸਪੀ ਸਾਹਿਬਾਨ ਨੇ, ਵੱਡੇ ਆਫੀਸਰ ਸਾਹਿਬਾਨ ਨੇ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਮਾਨ ਸਾਹਿਬ ਨੇ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸੁਪਨਾ ਲਿਆ ਸੀ, ਆਓ ਸਾਰੇ ਮਿਲ ਕੇ ਜੋਤ ਪਾਈਏ।
ਹੋ ਜਾਨੀ ਤੇਰਾ ਨਾਮ ਵੇ ਕਿੰਨਾ ਸੋਹਣਾ ਵੇ, ਜਾਨੀ ਤੇਰਾ ਨਾਮ ਵੇ ਕਿੰਨਾ ਸੋਹਣਾ ਵੇ, ਲੈ ਕੇ ਆਉਂਦਾ ਸਾਹ ਵੇ, ਮੈਨੂੰ ਤੇਰੇ ਬਿਨਾਂ ਹੈ ਨੀ ਹੋਰ ਕੰਮ ਵੇ, ਮੈਨੂੰ ਤੇਰੇ ਬਿਨਾਂ ਹੈ ਨੀ ਹੋਰ ਕੰਮ ਵੇ। ਉਹ ਮੇਰੀ ਮੰਮੀ ਨੂੰ ਪਸੰਦ ਨਹੀਂ ਤੂੰ, ਮੈਂ ਤੇਰਾ ਗੋਰਾ ਮੂੰਹ ਨਾ ਦੱਸਾਂ ਤੈਨੂੰ, ਮੈਂ ਤਾਂ ਵੀ ਤੈਨੂੰ ਪਿਆਰ ਕਰਦੀ ਚੱਲ ਵੇ, ਮੈਂ ਤਾਂ ਵੀ ਤੈਨੂੰ ਪਿਆਰ ਕਰਦੀ ਚੱਲ ਵੇ।
ਸਰ, ਲਗਾਤਾਰ ਪੰਜਾਬ ਪੁਲਿਸ ਵੱਲੋਂ ਐਕਸ਼ਨ ਲਿਆ ਜਾ ਰਿਹਾ ਨਸ਼ੇ ਦੇ ਖਿਲਾਫ, ਪ੍ਰਾਪਰਟੀ ਵਗੈਰਾ ਜਿਹੜੇ ਮੇਨ ਡੀਲਰ ਨੇ, ਨਸ਼ੇ ਪ੍ਰਾਪਰਟੀਆਂ ਬਣਾਈਆਂ ਗਈਆਂ, ਉਹਨਾਂ ਨੂੰ ਸੀਜ਼ ਕੀਤਾ ਜਾ ਰਿਹਾ।
Thank you very much, thank you so so much,
ਦੇਖੋ, ਦੋ ਚੀਜ਼ਾਂ ਨੇ। Punjab police ਸਮੇਂ-ਸਮੇਂ ਸਿਰ ਸਰਕਾਰ ਦੀ ਨੀਅਤ ਅੱਛੀ ਹੋਣੀ ਚਾਹੀਦੀ ਹੈ। ਪੰਜਾਬ ਪੁਲਿਸ ਨੇ ਹਰ ਵੇਲੇ ਵਧੀਆ ਕੰਮ ਕੀਤਾ ਔਰ ਗੱਲ ਇਹ ਹੈ ਕਿ ਪੁਰਾਣੀਆਂ ਸਰਕਾਰਾਂ ਤੋਂ ਇਸ ਸਰਕਾਰ 'ਚ ਜ਼ਮੀਨ ਅਸਮਾਨ ਦਾ ਫਰਕ ਹੈ।
thank you. ਹਲੇ ਹੋਰ ਮੈਂ ਫਿਰ ਜਲਦੀ ਤੁਹਾਡੇ ਸਾਰਿਆਂ ਦੇ ਰੂਬਰੂ ਹੋਵਾਂਗੀ ਤੇ ਸਾਰੇ ਜਾਣੇ ਐਜੂਕੇਸ਼ਨ ਤੇ ਵੀ ਜ਼ਰੂਰ ਧਿਆਨ ਦਿਓ, ਪੜ੍ਹਾਈ ਬਹੁਤ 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 ਜ਼ਰੂਰੀ ਹੈ।
ਅੱਜ ਤੁਸੀਂ ਦੇਖੋ, ਸਾਡੇ ਪੰਜਾਬ ਪੁਲਿਸ ਦੇ ਅਫਸਰ ਸਾਰੇ ਇਮਾਨਦਾਰੀ ਨਾਲ ਕੰਮ ਰਹੇ ਨੇ। ਡਰੱਗਸ ਤੇ ਬਹੁਤ ਮੇਰਾ ਅੰਬਾਲਾ ਜਿਹੜਾ ਬਾਰਡਰ ਹੈ, ਇੱਥੋਂ ਇੱਕ ਨੈਕਸਸ ਜਿਹੜੀ ਚੇਨ ਨਹੀਂ ਸੀ ਟੁੱਟੀ ਜਾ
Thank you very much, thank you.
Thank you so much, Sunanda Sharma ji.
ਰਹੀ। Mohali ਜ਼ਿਲ੍ਹੇ ਦੇ ਐਸਐਸਪੀ ਸਾਹਿਬ ਤੇ ਇਹਨਾਂ ਦੇ ਸਾਰੀ ਟੀਮ ਨੇ ਬਹੁਤ ਵਧੀਆ ਯੋਗਤਾ ਦੇ ਨਾਲ ਕੰਮ ਕੀਤਾ ਔਰ ਨਸ਼ੇ ਨੂੰ ਠੱਲ੍ਹ ਪਾਈ।
ਇੱਕ ਵਾਰੀ ਜ਼ੋਰਦਾਰ ਤਾਲੀਆਂ, everybody put your hands together for Sunanda.
ਉਹ 2.5 ਇੰਚ ਦੀ, ਕਰਤਾਰ ਬਾਈ, 2.5 ਇੰਚ ਦੀ ਸਰਿੰਜ ਖੂੰਜੇ ਲਾ ਗਈ, ਜੋ ਨਾ ਤੀਰਾਂ ਤਲਵਾਰਾਂ ਤੋਂ ਹਰੇ। ਸ਼ਰਮ ਆਉਂਦੀ ਅੱਜ ਅਖਬਾਰ ਦੀ ਉਹ ਖਬਰ ਪੜ੍ਹ ਕੇ, ਜਦੋਂ ਪੜ੍ਹਦੇ ਆ ਕਿ 20 ਸਾਲਾਂ ਦਾ, 22 ਸਾਲਾਂ ਦਾ ਲਟੈਨ ਵਰਗਾ ਮੁੰਡਾ ਤੇ ਨਹਿਰ ਤੇ ਸੂਈ ਵੀ ਨਹੀਂ ਕੱਢੀ ਗਈ ਪਤੰਦਰ ਤੋਂ, ਉੱਥੇ ਹੀ ਆਪਦੇ ਸਾਹ ਪੂਰੇ ਕਰ ਗਿਆ। ਆਪਾਂ ਡਿਜ਼ਰਵ ਨਹੀਂ ਕਰਦੇ ਯਾਰ। ਸਰਬੱਤ ਦਾ ਭਲਾ ਮੰਗਣ ਵਾਲੇ ਆਪਾਂ ਤੜਕੇ ਉੱਠ ਕੇ ਕਹਿੰਦੇ ਆ ਕਿ ਬਾਬਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪਾਂ ਪੰਜਾਬ ਵਾਲੇ ਡਿਜ਼ਰਵ ਨਹੀਂ ਕਰਦੇ ਆ ਗੱਲਾਂ ਲਈ ਕਿ ਸਾਡੇ ਅਖਬਾਰਾਂ 'ਚ, ਸਾਡੇ ਟੀਵੀਆਂ 'ਚ ਖਬਰਾਂ ਆਉਣ, ਸਾਡੇ ਫੋਨਾਂ 'ਚ ਕਿ ਫਲਾਣਿਆਂ ਦਾ 20 ਸਾਲਾਂ ਦਾ ਪੁੱਤ ਯਾਰ ਨਸ਼ੇ ਨਾਲ ਮਰ ਗਿਆ। ਨਸ਼ਿਆਂ ਨਾਲ ਮਰਨ ਵਾਲੇ ਅਸੀਂ ਹੈ ਨਹੀਂ। ਸੋ ਚੜ੍ਹਦੀ ਕਲਾ 'ਚ ਰਹੋ। ਉਹ 2.5 ਇੰਚ ਦੀ ਸਰਿੰਜ ਖੂੰਜੇ ਲਾ ਗਈ, ਜੋ ਨਾ ਤੀਰਾਂ ਤਲਵਾਰਾਂ ਤੋਂ ਹਰੇ। ਉਹ ਵੀਰੋ ਹਾੜਾ ਹਾੜਾ ਸਾਂਭ ਲੋ ਜਵਾਨੀਆਂ, ਮਾਂ ਰੋ ਰੋ ਕੇ ਅਰਜ਼ਾਂ ਕਰੇ, ਮਾਂ ਰੋ ਰੋ ਕੇ ਅਰਜ਼ਾਂ ਕਰੇ, ਮਾਂ ਰੋ ਰੋ ਕੇ ਅਰਜ਼ਾਂ ਕਰੇ। ਉਹ ਬਖਸ਼ੀ ਦਾਤਿਆ ਆਪਣੇ ਗਰੀਬ ਬੱਚੇ ਉਹ ਜਾਣ ਕੇ ਓ।